ਸਰਪੰਚ ਅੱਜ ਮੀਟਿੰਗ ਕੀਤੀ ਇੱਥੇ ਜੀ।
ਅੱਜ ਅਸੀਂ ਇਤਿਹਾਸਕ ਕਸਬਾ Kalanaur ਵਿਖੇ ਆਏ ਹਾਂ ਤੇ ਸ਼ਿਵ ਮੰਦਰ ਪਾਰਕ 'ਚ ਖੜ੍ਹੇ ਹਾਂ। ਅਸੀਂ ਤੁਹਾਨੂੰ ਪਿੱਛੇ ਵੀ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਤੇ ਇੱਕ ਵਾਅਦਾ ਕੀਤਾ ਸੀ ਕਿ ਐਮ ਪੀ ਲੈਂਡ ਫੰਡ ਦੇ ਵਿੱਚੋਂ ਮਾਨਯੋਗ sunny deol ਜੀ ਨੇ ਜੋ ਫੰਡ ਜਾਰੀ ਕੀਤੇ ਸੀ, ਉਹਦੇ ਚੋਂ ਇੱਕ ਓਪਨ ਜਿਮ ਇੱਥੇ ਲੱਗਾ ਔਰ ਤੀਹ ਲਾਈਟਾਂ, ਸੋਲਰ ਲਾਈਟਾਂ, ਅਧੀ ਆਧੁਨਿਕ ਸੋਲਰ ਲਾਈਟਾਂ, ਜੋ ਕਿ ਲਗਭਗ ਇੱਕ ਦੀ ਕੀਮਤ ਸਾਢੇ ਸਤਾਰਾਂ ਹਜ਼ਾਰ ਰੁਪਇਆ, ਅੱਜ ਇੱਥੇ ਇੰਸਟਾਲ ਕਰਤੀਆਂ ਗਈਆਂ। ਸ਼ਿਵ ਮੰਦਰ ਦੇ ਬਾਜ਼ਾਰ ਤੋਂ ਸ਼ੁਰੂ ਹੋ ਕੇ ਲਾਹੌਰੀ ਗੇਟ ਤੱਕ ਵੀਹ ਲਾਈਟਾਂ ਇੰਸਟਾਲ ਕਰਤੀਆਂ ਗਈਆਂ, ਹੋ ਰਹੀਆਂ ਇਸ ਵੇਲੇ। ਔਰ ਅਸੀਂ ਜੋ ਵਾਅਦਾ ਕੀਤਾ ਸੀ ਉਹ ਨਿਭਾਇਆ, ਔਰ ਅਸੀਂ ਅੱਗੇ ਵੀ ਜੋ ਵਾਅਦਾ ਕਰਾਂਗੇ ਉਹ ਨਿਭਾਵਾਂਗੇ। ਔਰ ਅਸੀਂ ਮਾਨਯੋਗ ਸਾਂਸਦ ਜੋ ਸਾਡੇ sunny deol ਜੀ ਸੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਦਕਿਸਮਤੀ ਨਾਲ ਸਾਡੇ ਇਸ ਵਾਰੀ ਅਸੀਂ ਸੀਟ ਹਾਰ ਗਏ ਹਾਂ, ਪਰ ਕੇਂਦਰ ਸਰਕਾਰ ਤੋਂ ਸਾਨੂੰ ਸਾਡੀ ਪਾਰਟੀ ਨੇ ਵਾਅਦਾ ਕੀਤਾ ਹੈ ਕਿ ਇੱਥੇ ਵਿਕਾਸ ਕਾਰਜ ਦੀ ਕਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜੋ ਡਿਮਾਂਡ ਹੋਏਗੀ ਅਸੀਂ ਉਹ ਸੈਂਟਰ ਨੂੰ ਭੇਜਾਂਗੇ ਔਰ ਸਾਡੀ ਉਹ ਪੂਰੀ ਕੀਤੀ ਜਾਏਗੀ।
ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਕੰਮ ਕਰਾਏ ਗਏ ਨੇ?
ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ 'ਚ ਲਗਭਗ ਤੀਹ ਲਾਈਟਾਂ ਇੰਸਟਾਲ ਕੀਤੀਆਂ, ਉੱਥੇ ਓਪਨ ਜਿਮ ਪਹਿਲਾਂ ਹੀ ਤਿੰਨ ਇੰਸਟਾਲ ਹੋ ਚੁੱਕੇ ਨੇ ਔਰ ਸ਼ਮਸ਼ਾਨ ਘਾਟ ਦੇ ਉੱਥੇ ਡੇਰਾ ਬਾਬਾ ਨਾਨਕ ਇੰਸਟਾਲ ਕੀਤੀਆਂ ਲਾਈਟਾਂ। ਔਰ ਪਿੰਡ ਬੁੱਚੇ ਨੰਗਲ ਕਮਿਊਨਿਟੀ ਹਾਲ ਦਾ ਕੰਮ ਜੋ ਚੱਲ ਰਿਹਾ ਇਸ ਵੇਲੇ ਜ਼ੋਰਾਂ 'ਤੇ ਚੱਲ ਰਿਹਾ, ਜਲਦੀ ਕੰਪਲੀਟ ਕਰ ਲਿਆ ਜਾਏਗਾ। ਪਿੰਡ ਧਰਮਕੋਟ ਰੰਧਾਵਾ ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਉੱਥੇ ਇੱਕ ਕਮਿਊਨਿਟੀ ਹਾਲ ਸੈਂਤੀ ਲੱਖ ਦਾ ਬਣ ਕੇ ਕੰਪਲੀਟ ਹੋ ਚੁੱਕਾ ਵਾ, ਜਿਹਦੀ ਕਿ ਜਲਦੀ ਹੀ ਓਪਨਿੰਗ ਕਰ ਦਿੱਤੀ ਜਾਏਗੀ ਅਤੇ ਲੋਕਾਂ ਨੂੰ ਸਮਰਪਿਤ ਕਰਤਾ ਜਾਏਗਾ। ਭਾਰਤੀ ਜਨਤਾ ਪਾਰਟੀ ਸਦਾ ਲੋਕਾਂ ਲਈ, ਸਦਾ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੇਗੀ, ਇਸ ਗੱਲ ਦਾ ਵਾਅਦਾ ਅਸੀਂ ਕਰਦੇ ਹਾਂ।
ਇਹਦੀਆਂ ਲਾਈਟਾਂ ਲੱਗੀਆਂ, ਇਹਦੀ ਕੀਮਤ ਕਿੰਨੀ ਹੋਵੇਗੀ ਤੁਹਾਡੇ ਹਿਸਾਬ ਨਾਲ?
ਆਪਾਂ ਜੀ ਇੱਥੇ ਸੱਠ ਲਾਈਟਾਂ ਸਾਨੂੰ ਇਸ ਹਲਕੇ 'ਚ ਫਿਲਹਾਲ ਮਿਲੀਆਂ ਵਾ ਅੱਜ ਜੋ ਇੰਸਟਾਲ ਹੋ ਰਹੀਆਂ, ਲਗਭਗ ਇੱਕ ਕਰੋੜ ਚੌਵੀ ਲੱਖ ਰੁਪਏ ਦੀਆਂ ਲਾਈਟਾਂ ਬਣਦੀਆਂ ਔਰ ਇੱਕ ਲਾਈਟ ਦੀ ਕੀਮਤ ਲਗਭਗ ਸਾਢੇ ਸਤਾਰਾਂ ਹਜ਼ਾਰ ਰੁਪਈਆ ਵਾ। ਔਰ ਇਹ ਅਤੀ ਆਧੁਨਿਕ ਲਾਈਟਾਂ ਆਟੋਮੈਟਿਕ ਚੱਲਣਗੀਆਂ, ਜਦੋਂ ਲਾਈਟ ਹੋ ਚਲੀ ਜਾਏਗੀ ਆਪਣੇ ਆਪ ਹੀ ਹਨੇਰਾ ਵੇਖ ਕੇ ਚੱਲ ਪਏਗਾ।
ਇਹ ਹੋਰ ਕਿੱਥੇ ਕਿੱਥੇ ਲੱਗਣਗੀਆਂ ਆਪਣੇ Kalanaur ਦੇ?
ਇਹ Kalanaur ਫਿਲਹਾਲ ਮੇਨ ਬਾਜ਼ਾਰ ਤੋਂ ਲੈ ਕੇ ਸ਼ਿਵ ਮੰਦਰ ਦੇ ਲਾਗੋਂ ਲਾਹੌਰੀ ਗੇਟ ਤੱਕ ਜਾਏਗੀ ਔਰ ਇਹ ਪਾਰਕ ਫਿਲਹਾਲ ਇਹ ਕਵਰ ਕਰਾਂਗੇ। ਫਿਰ ਅਗਲੀ ਇੰਸਟਾਲਮੈਂਟ 'ਚ ਜੋ ਬਾਕੀ ਨੇ ਉਹ ਅੱਗੇ ਕੰਮ ਕਰਦਾ ਜਾਏਗਾ।
ਪੰਡਿਤ ਜੀ, ਜਿਮਨੀ ਚੋਣ ਜਲਦੀ ਆ ਰਹੀ ਹੈ ਜੀ, ਕੀ ਤਿਆਰੀਆਂ ਨੇ ਭਾਜਪਾ ਵੱਲੋਂ?
ਜਿਮਨੀ ਚੋਣ ਤਿਆਰੀਆਂ ਜੀ, ਭਾਜਪਾ ਕੰਮ ਕਰ ਰਹੀ ਹੈ, ਲੋਕਾਂ ਦੇ ਦਰ ਤੇ ਜਾ ਰਹੀ ਆ, ਘਰ ਘਰ ਜਾਵਾਂਗੇ, ਹਰ ਬੰਦੇ ਨੂੰ ਆਪਣੀ ਨਰਿੰਦਰ ਮੋਦੀ ਜੀ ਦੀਆਂ, ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਪ੍ਰਧਾਨ ਮੰਤਰੀ, ਉਹਨਾਂ ਦੀ ਨੀਤੀਆਂ ਦੱਸਾਂਗੇ ਜੋ ਗਰੀਬ ਹਿਤੈਸ਼ੀ, ਲੋਕ ਹਿਤੈਸ਼ੀ ਨੀਤੀਆਂ ਨੇ, ਤੇ ਉਹ ਲੋਕਾਂ ਕੋਲ ਮੰਗਾਂਗੇ ਕਿ ਇਹ ਸਾਨੂੰ ਲੱਗਦਾ ਲੋਕਾਂ ਦਾ ਹੁੰਗਾਰਾ ਜੋ ਆ ਕਿ ਇਸ ਵਾਰ ਜਿਮਨੀ ਚੋਣ 'ਚ ਉਲਟ ਫੇਰ ਕਰਾਂਗੇ।